ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਬਰਬਰੀ ਸਟੱਫ ਦੇ ਸੂਟ ਲੈ ਕੇ ਆਏ ਹਾਂ। ਪੇਂਟ ਵਾਲੇ ਸੂਟ ਹੈ, ਆਰੀ ਵਰਕ ਵਾਲੇ ਸੂਟ ਹੈ। ਬਹੁਤ ਹੀ ਕਲ ਵਧੀਆ ਕਲਰ ਕੰਬੀਨੇਸ਼ਨ ਹੈ ਜੀ। ਠੀਕ ਹੈ ਜੀ, ਦਿਖਾਉਂਦੇ ਇਹਨਾਂ ਵਿੱਚੋਂ ਕੋਈ ਵੀ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero। ਜਿਵੇਂ ਦੇਖੋ, ਆਰੀ ਵਰਕ ਕੀਤਾ ਹੋਇਆ ਜੀ ਸਾਰਾ ਪੇਂਟ ਦੇ ਵਿੱਚ, ਆਊਟਲਾਈਨਿੰਗ ਆਰੀ ਵਰਕ ਨਾਲ ਕੀਤੀ ਹੋਈ ਹੈ ਜੀ ਸਾਰੀ। ਇਹ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਸਕਾਈ ਕਲਰ ਹੈ ਜੀ। ਪੂਰੇ ਫਰੰਟ ਦੇ ਵਿੱਚ ਇਦਾਂ ਵਰਕ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗੇਗਾ ਜੀ। ਤੇ ਡਬਲ ਸ਼ੇਡ ਦੀ ਤੁਸੀਂ ਇਹਦੇ ਨਾਲ ਪਾਈਪਿੰਗ ਲਗਾ ਕੇ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਕਲਰ ਵੀ ਬਹੁਤ ਪਿਆਰਾ ਤੇ ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਬਾਜੂ ਤੇ ਆਏਗਾ ਜੀ ਵਰਕ, ਫਲਾਵਰ ਬਣਿਆ ਹੋਇਆ ਜੀ ਇੱਕ ਨਾਲ। ਪਲੇਨ ਬਾਟਮ ਰਹੇਗੀ ਮਸ਼ਲੀਨ ਦੀ ਤੇ ਦੁਪੱਟਾ ਬਰਬਰੀ ਦਾ ਹੀ ਰਹੇਗਾ। ਇਦਾਂ ਦੁਪੱਟੇ ਤੇ ਡਿਜ਼ਾਈਨਿੰਗ ਹੈ ਜੀ। ਕਾਰਨਰ ਦੇ ਵਿੱਚ ਇਦਾਂ ਫਲਾਵਰ ਆਣਗੇ ਤੇ ਪੂਰੇ ਦੁਪੱਟੇ ਦੇ ਵਿੱਚ ਵੀ ਫਲਾਵਰ ਪਾਏ ਹੋਏ ਆ ਜੀ ਛੋਟੇ। ਇਹਦੇ ਵਿੱਚ ਤਿੰਨ ਕਲਰ ਹੈ ਜੀ, ਦਿਖਾਉਂਦੇ ਆ ਤੁਹਾਨੂੰ ਉਹ ਵੀ। ਹਾਂਜੀ, ਲਾਈਟ ਪੀਚ ਕਲਰ, ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇੱਕ ਨੈਕ ਦੇ ਕੋਲ ਫਲਾਵਰ ਆਏਗਾ ਜੀ ਉੱਪਰ ਤੇ ਪੂਰੇ ਫਰੰਟ ਦੇ ਵਿੱਚ ਫਲਾਵਰ ਬਣਿਆ ਹੋਇਆ ਜੀ। ਇਹ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ ਤੇ ਆਰੀ ਵਰਕ ਹੈ ਜੀ। ਪਿਓਰ ਬਰਬਰੀ ਦੇ ਵਿੱਚ ਹੈ ਜੀ ਇਹ, ਬਿਲਕੁਲ ਸੌਫਟ ਹੈ ਜੀ। ਜਿਵੇਂ ਜੋਰਜੱਟ ਦਾ ਸਟੱਫ ਹੁੰਦਾ ਸੌਫਟ, ਉਦਾਂ ਦਾ ਸੌਫਟ ਹੈ ਜੀ ਇਹ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਬਰਬਰੀ ਦਾ ਹੀ ਦੁਪੱਟਾ। ਕਾਰਨਰ ਤੇ ਇਦਾਂ ਫਲਾਵਰ ਤੇ ਪੂਰੇ ਦੁਪੱਟੇ ਦੇ ਵਿੱਚ ਇਦਾਂ ਵੀ ਫਲਾਵਰ ਆਣਗੇ ਜੀ। ਕਲਰ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਆਫ ਵਾਈਟ ਕਲਰ ਹੈ ਜੀ, ਪਿੰਕ ਨਾਲ ਕੰਟਰਾਸਟ, ਗ੍ਰੇ ਦਾ ਟੱਚ ਹੈ ਤੇ ਗ੍ਰੀਨ ਦਾ ਟੱਚ ਹੈ। ਆਰੀ ਵਰਕ ਸੂਟ ਤੇ ਸੈਂਟਰ ਦੇ ਵਿੱਚ ਫਲਾਵਰ ਤੇ ਬਾਜੂ ਤੇ ਵੀ ਫਲਾਵਰ ਆਏਗਾ ਜੀ। ਤੇ ਜਿਹੜੇ ਨੀਚੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ, ਇਹ ਵੀ ਬੇਲ ਬਣੀ ਹੋਈ ਹੈ ਜੀ ਬਰੀਕ ਜੀ। Stuff pure Burberry, plain bottom ਤੇ ਪਿਓਰ ਬਰਬਰੀ ਦਾ ਹੀ ਦੁਪੱਟਾ ਹੈ ਜੀ। ਇਦਾਂ ਦੁਪੱਟੇ ਦੇ ਉੱਤੇ ਡਿਜ਼ਾਈਨਿੰਗ ਆਏਗੀ ਜੀ।
ਹਾਂਜੀ, ਗ੍ਰੀਨ ਕਲਰ, ਨੈਕ ਦੇ ਕੋਲ ਆਏਗਾ ਜੀ ਫਲਾਵਰ ਤੇ ਇੱਧਰ ਫਰੰਟ ਦੇ ਉੱਤੇ ਆਏਗਾ ਜੀ। ਠੀਕ ਹੈ ਜੀ, ਟੋਟਲੀ ਹੈਂਡ ਵਰਕ ਕੀਤਾ ਹੋਇਆ ਜੀ, ਫਲਾਵਰਾਂ ਦੇ ਉੱਤੇ ਆਊਟਲਾਈਨਿੰਗ ਕੀਤੀ ਹੋਈ ਹੈ। ਕਲਰ ਵੀ ਬਹੁਤ ਪਿਆਰਾ ਹੈ ਜੀ। ਤੇ ਬਾਜੂ ਤੇ ਇੱਕ flower, pure Burberry stuff, muslin ਦੇ ਵਿੱਚ ਬਾਟਮ ਤੇ ਬਰਬਰੀ ਦਾ ਹੀ ਦੁਪੱਟਾ ਹੈ ਜੀ। ਠੀਕ ਹੈ ਜੀ, ਇੱਦਾਂ ਕਾਰਨਰ ਤੇ ਫਲਾਵਰ ਤੇ ਦੁਪੱਟੇ ਦੇ ਸੈਂਟਰ ਦੇ ਵਿੱਚ ਵੀ ਛੋਟੇ ਫਲਾਵਰ ਪਾਏ ਹੋਏ ਆ ਜੀ। ਬਹੁਤ ਸੋਹਣਾ ਸ਼ਾਨਦਾਰ ਦੁਪੱਟਾ ਹੈ ਜੀ। ਹਾਂਜੀ, ਨੈਕ ਤੇ ਡਿਜ਼ਾਈਨਿੰਗ ਆਏਗੀ ਜੀ। ਇਹ ਪੂਰਾ ਸੂਟ ਹੈ ਜੀ ਬਰਬਰੀ ਦੇ ਵਿੱਚ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੈ ਜੀ। ਪਿੰਕ ਕਲਰ ਤੇ ਘੇਰੇ ਦੀ ਡਿਜ਼ਾਈਨਿੰਗ ਹੈ ਜੀ। ਹੈਂਡ ਵਰਕ ਕੀਤਾ ਹੋਇਆ ਜੀ ਇਹ ਫਲਾਵਰਾਂ ਦੀ ਆਊਟਲਾਈਨਿੰਗ ਦੇ ਵਿੱਚ, ਆਊਟਲਾਈਨਿੰਗ ਦੇ ਵਿੱਚ ਫਲਾਵਰਾਂ ਦੀ ਹੈਂਡ ਵਰਕ ਕੀਤਾ ਹੋਇਆ ਜੀ। ਬਾਜੂ ਤੇ ਵੀ ਆਏਗਾ ਜੀ ਫਲਾਵਰ ਤੇ ਬਰਬਰੀ ਦਾ ਹੀ ਦੁਪੱਟਾ ਹੈ ਜੀ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ ਬਰਬਰੀ ਦਾ। ਬਹੁਤ ਹੀ ਸ਼ਾਨਦਾਰ ਦੁਪੱਟੇ ਆ, ਖੁੱਲੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਆ ਜੀ। ਹਾਂਜੀ, ਇਹ ਡਿਜ਼ਾਈਨ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਜੀ। ਕਲਰ ਬਹੁਤ ਹੀ ਸੋਹਣੇ ਆ, ਸਾਰੇ ਹੀ ਬਹੁਤ ਵਧੀਆ ਕਲਰ ਹੈ ਸੋਬਰ ਲੁੱਕ ਦੇ ਵਿੱਚ। ਤੇ ਜਿਵੇਂ ਅੱਜ ਕੱਲ੍ਹ ਕਲਰ ਚੱਲ ਰਹੇ ਆ ਜੀ, ਉਹ ਜਿਹੜੇ ਕਲਰ ਹੁੰਦੇ ਆ ਜੀ ਡਾਈ ਵਾਲੇ ਕਲਰ ਹੁੰਦੇ ਆ। ਠੀਕ ਹੈ ਜੀ, ਆਊਟਲਾਈਨਿੰਗ ਕੀਤੀ ਹੋਈ ਹੈ ਹੈਂਡ ਵਰਕ ਦੇ ਵਿੱਚ। ਫਰੰਟ ਤੇ ਫਲਾਵਰ ਆਏਗਾ ਜੀ, ਪੇਂਟ ਵਰਕ ਕੀਤਾ ਹੋਇਆ ਤੇ ਬਾਜੂ ਤੇ ਇੱਕ ਫਲਾਵਰ ਆਏਗਾ ਜੀ। ਪਿਓਰ ਬਰਬਰੀ ਦੇ ਵਿੱਚ ਹੈ ਜੀ ਇਹ ਸਟੱਫ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਦੁਪੱਟੇ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਕਾਰਨਰ ਦੇ ਵਿੱਚ ਇਦਾਂ ਫਲਾਵਰ ਆਏਗਾ ਜੀ ਤੇ ਪੂਰੇ ਦੁਪੱਟੇ ਦੇ ਵਿੱਚ ਛੋਟੇ ਫਲਾਵਰ ਆਉਣਗੇ। ਇਹ ਵੀ ਬਹੁਤ ਪਿਆਰਾ ਸੂਟ ਹੈ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ ਜੀ।
ਹਾਂਜੀ, ਪ੍ਰਿੰਟਡ ਦੇ ਵਿੱਚ ਬਰਬਰੀ ਹੈ ਜੀ, ਸਟੱਫ ਬਰਬਰੀ ਹੀ ਰਹੇਗਾ। ਇਹ ਪ੍ਰਿੰਟਡ ਆ ਗਿਆ ਜੀ ਤੇ ਇਹਦੇ ਨਾਲ ਪਿਓਰ ਮਸਲੀਨ ਦੀ ਪਲੇਨ ਬਾਟਮ ਰਹੇਗੀ ਜੀ ਤੇ ਬਰਬਰੀ ਦਾ ਹੀ ਦੁਪੱਟਾ ਰਹੇਗਾ ਜੀ, ਪ੍ਰਿੰਟਡ ਬਰਬਰੀ ਦਾ ਹੀ ਪ੍ਰਿੰਟਡ ਦੁਪੱਟਾ ਰਹੇਗਾ ਜੀ। ਇੱਦਾਂ ਪ੍ਰਿੰਟ ਆਏਗਾ ਜੀ। ਬਾਰਡਰ ਬਣਿਆ ਹੋਇਆ ਸੈਂਟਰ ਦੇ ਵਿੱਚ, ਜਿਵੇਂ ਸ਼ਰਟ ਦੇ ਵਿੱਚ ਡਿਜ਼ਾਈਨ ਹੈ ਉਵੇਂ ਡਿਜ਼ਾਈਨ ਹੈ ਜੀ। ਇੱਕ ਇਹਦੇ ਵਿੱਚ ਲਵੈਂਡਰ ਕਲਰ ਹੈ, ਲਵੈਂਡਰ ਕਲਰ ਵੀ ਬਹੁਤ ਸੋਹਣਾ ਹੈ ਜੀ। ਠੀਕ ਹੈ ਜੀ, ਲਵੈਂਡਰ ਕਲਰ ਦੇ ਵਿੱਚ ਪਲੇਨ ਬਾਟਮ ਤੇ ਬਰਬਰੀ ਦਾ ਹੀ ਡਿਜ਼ਾਈਨਰ ਦੁਪੱਟਾ ਹੈ ਜੀ, printed। Printed shirt, mouse colour ਤੇ ਗ੍ਰੀਨ ਦਾ ਕੰਬੀਨੇਸ਼ਨ। ਠੀਕ ਹੈ ਜੀ, ਤੇ ਇਹਦੇ ਨਾਲ ਪਲੇਨ ਬਾਟਮ ਤੇ ਪ੍ਰਿੰਟਡ ਬਰਬਰੀ ਦਾ ਦੁਪੱਟਾ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।